ਹੋ ਰਹੇ ਕਿਸਾਨ ਮੇਲੇ 'ਚ ਆਏ ਸਾਰੇ ਕਿਸਾਨ ਵੀਰਾਂ ਦਾ ਮੈਂ ਜੀ ਆਇਆਂ ਨੂੰ ਕਰਦਾ। ਮੈਂ ਤੁਹਾਡੇ ਨਾਲ ਅੱਜ ਹਾੜੀਆਂ ਦੀ ਵੱਖ-ਵੱਖ ਫਸਲਾਂ ਲਈ ਪੰਜਾਬ Agriculture ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਗਈਆਂ ਕਿਸਮਾਂ ਦੇ ਬਾਰੇ 'ਚ ਜਾਣਕਾਰੀ ਸਾਂਝਾ ਕਰਨ ਚਾਹਾਂਗਾ। ਕੁਝ ਨੁਕਤੇ ਬਿਜਾਈ ਤੋਂ ਪਹਿਲਾਂ ਕਿਸਾਨ ਵੀਰੋ ਧਿਆਨ ਰੱਖਿਓ ਕਿ ਜਿਹੜੀ ਪੰਜਾਬ Agriculture ਯੂਨੀਵਰਸਿਟੀ ਜਿਹੜੀ ਵੀ ਕਿਸਮ ਤੁਹਾਨੂੰ ਸਿਫਾਰਿਸ਼ ਕਰਦੀ ਹੈ, ਉਸ ਦੀ ਕਾਫੀ ਸਾਲਾਂ ਉਹਨੂੰ ਰਿਸਰਚ ਹੁੰਦੀ ਹੈ, ਕਾਫੀ ਥਾਵਾਂ 'ਤੇ ਉਹਨਾਂ ਦਾ ਮੁਲਾਂਕਣ ਹੁੰਦਾ ਹੈ, ਉਸ ਤੋਂ ਬਾਅਦ ਹੀ ਕਿਸਮ ਸਿਫਾਰਿਸ਼ ਕੀਤੀ ਜਾਂਦੀ ਹੈ। ਤਾਂ ਕਰਕੇ ਜਿਹੜੀ ਵੀ PAU ਸਿਫਾਰਿਸ਼ ਕਰਦੀ ਹੈ, ਉਹਨਾਂ ਦਾ ਬੀਜ ਤੁਸੀਂ ਜ਼ਰੂਰ ਵਰਤੋ। ਦੂਜਾ, ਕਿਸੇ ਵੀ ਕਿਸਮ ਦੇ ਹੇਠ ਸਾਰਾ ਰਕਬਾ ਨਹੀਂ ਲਾਣਾ ਹੈ, ਦੋ ਤਿੰਨ ਕਿਸਮਾਂ ਪੂਰੇ ਰਕਬੇ 'ਚ ਲਾਣੀ ਹੈ ਔਰ ਕਿਸਮਾਂ ਦੀ ਚੋਣ ਤੁਸੀਂ ਸਮੇਂ ਦੇ ਅਨੁਸਾਰ ਕਰਨੀ ਹੈਗੀ। ਹੁਣ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀ ਸਭ ਤੋਂ ਮੁੱਖ ਅਨਾਜ ਦੀ ਫਸਲ ਕਣਕ ਦੇ ਬਾਰੇ ਗੱਲ ਕਰਦੇ ਹਾਂ। PBW 826, ਜਿਹੜੀ ਪਿਛਲੇ ਸਾਲ ਵੀ ਕਾਫੀ ਵਧੀਆ ਪ੍ਰਦਰਸ਼ਨ ਕੀਤੀ ਸੀਗੀ, ਇਸ ਦਾ ਬੀਜ ਇੱਥੇ ਮਿਲਦਾ ਪਿਆ ਹੈ। 40 ਕਿਲੋ ਦੀ ਪੈਕਿੰਗ 'ਚ 1600 ਰੁਪਏ ਪਰ ਪੈਕੇਟ ਦੇ ਰੇਟ 'ਤੇ ਮਿਲਦਾ ਪਿਆ ਹੈ। ਆਹ ਕਿਸਮ 148 ਦਿਨਾਂ 'ਚ ਪੱਕ ਜਾਂਦੀ ਹੈ ਔਰ ਤਾਂ ਕਰਕੇ ਇਸ ਦਾ ਸਭ ਤੋਂ ਵਧੀਆ ਸਮਾਂ ਬਿਜਾਈ ਦਾ 5 ਅਕਤੂਬਰ ਤੋਂ ਲੈ ਕੇ ਉਹ 5 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਹੁੰਦਾ ਹੈ। ਆ ਪੀਲੀ ਅਤੇ ਭੂਰੀ ਕੁੰਗੀ ਦਾ ਕਾਫੀ ਹੱਦ ਤੱਕ ਟਾਕਰਾ ਕਰ ਲੈਂਦੀ ਹੈ। ਦੂਜੀ ਕਿਸਮ PBW 869, ਆ ਕਿਸਮ ਹੈਪੀ ਸੀਡਰ ਔਰ ਸੁਪਰ ਸੀਡਰ ਨਾਲ ਬਿਜਾਈ ਕਰਨ ਲਈ ਸਿਫਾਰਿਸ਼ ਕੀਤੀ ਗਈ ਹੈ। ਇਸ ਦੇ ਦਾਣੇ ਥੋੜ੍ਹੇ ਮੋਟੇ ਹੁੰਦੇ ਹਨ, ਤਾਂ ਕਰਕੇ ਥੋੜ੍ਹਾ 5 ਕਿਲੋ ਬੀਜ ਵੱਧ ਪਾਉਣਾ ਹੁੰਦਾ ਹੈ ਪਰ ਏਕੜ। ਇਹ ਕਿਸਮ ਭੂਰੀ ਕੁੰਗੀ ਤੋਂ ਰਹਿਤ ਅਤੇ ਪੀਲੀ ਕੁੰਗੀ ਦਾ ਕਾਫੀ ਹੱਦ ਤੱਕ ਟਾਕਰਾ ਕਰ ਸਕਦੀ ਹੈ। ਇਸ ਦਾ ਝਾੜ 23.2 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ। ਬਾਕੀ ਵੀ ਕਿਸਮਾਂ ਜਿਵੇਂ PBW 824, 803, 766, ਜਿਹਨਾਂ ਨੂੰ ਆਪਾਂ ਸੁਨਹਿਰੀ ਵੀ ਕਹਿੰਦੇ ਹਾਂ, ਉੱਨਤ PBW 343 ਔਰ PBW 725, ਆਹ ਸਾਰਿਆਂ ਦਾ ਬੀਜ ਇੱਥੇ ਮਿਲਦਾ ਪਿਆ ਹੈ 40 ਕਿਲੋ ਦੀ ਪੈਕਿੰਗ ਵਿੱਚ। ਆਹ ਸਾਰੀ ਕਿਸਮਾਂ ਤਕਰੀਬਨ 155 ਦਿਨ ਲੈਂਦੀ ਹੈ ਪੱਕਣ ਲਈ, ਤਾਂ ਕਰਕੇ ਇਸਦਾ ਬਿਜਾਈ ਦਾ ਸਮਾਂ ਵਧੀਆ, ਸਭ ਤੋਂ ਵਧੀਆ ਸਮਾਂ 1 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਹੁੰਦਾ ਹੈ, ਜਦਕਿ ਉੱਨਤ PBW 550 145 ਦਿਨਾਂ 'ਚ ਪੱਕ ਜਾਂਦੀ ਹੈ ਔਰ ਇਸਦਾ ਬੀਜ ਦਾ ਬਿਜਾਈ ਦਾ ਸਮਾਂ 15 ਅਕਤੂਬਰ ਤੋਂ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਹੁੰਦਾ ਹੈ।
ਆਹ ਸਾਰੀ ਕਿਸਮਾਂ ਭੂਰੀ ਕੁੰਗੀ ਤੋਂ ਰਹਿਤ ਹੈ, ਜਦਕਿ 550 ਤੇ 725 ਪੀਲੀ ਕੁੰਗੀ ਨੂੰ ਪੂਰੀ ਤਰ੍ਹਾਂ ਟਾਕਰਾ ਕਰ ਦਿੰਦੀ ਹੈ। ਅਗਰ ਝਾੜ ਦੀ ਗੱਲ ਕरें ਤਾਂ 23 ਕੁਇੰਟਲ ਦੇ ਨੇੜੇ ਤੇੜੇ ਪ੍ਰਤੀ ਏਕੜ ਸਾਰੇ ਦਾ ਝਾੜ ਮਿਲ ਜਾਂਦਾ ਹੈ ਔਰ 725 ਤੇ 777 ਕਿਸਮ ਪਪੂਲਰ ਹੇਠ ਬੀਜਣ ਲਈ ਵੀ ਕਾਫੀ ਢੁਕਵੀਂ ਹੈ। ਕੁਝ ਕਿਸਮਾਂ ਅਸੀਂ ਵਿਸ਼ੇਸ਼ ਉਤਪਾਦ ਲਈ ਵੀ ਸਿਫਾਰਿਸ਼ ਕੀਤੀ ਹੋਈ ਹਨ, ਜਿਵੇਂ ਇਸ ਸਾਲ ਅਸੀਂ ਇੱਕ ਨਵੀਂ ਕਿਸਮ ਸਿਫਾਰਿਸ਼ ਕੀਤੀ ਹੈ, PAU PBW biscuit 1। ਆ ਉੱਤਮ ਗੁਣਵੱਤਾ ਨਾਲ ਭਰਪੂਰ ਕੁਕੀਜ਼ ਅਤੇ ਬਿਸਕੁਟ ਬਣਾਉਣ ਵਾਲੀ ਕਿਸਮ ਹੈ। ਇਸ ਦਾ ਸਪਰੈਡ ਫੈਕਟਰ 9.8 ਹੁੰਦਾ, ਜ਼ਿਆਦਾ ਫੈਲਦਾ ਹੈ ਬਿਸਕੁਟ, ਇਹਨਾਂ ਦਾ ਵੱਡਾ ਸਾਈਜ਼ ਬਣ ਜਾਂਦਾ ਹੈ। ਟੈਕਸਚਰ ਨਰਮ ਦਰਮਿਆਨੇ ਪੱਧਰ ਦਾ ਹੁੰਦਾ ਹੈ। 157 ਦਿਨ ਵਿੱਚ ਪੱਕ ਜਾਂਦੀ ਹੈ ਤਾਂ ਦਾ ਝਾੜ ਇਹਨਾਂ ਦਾ 21.1 ਕੁਇੰਟਲ ਪ੍ਰਤੀ ਏਕੜ ਦਾ ਮਿਲ ਜਾਂਦਾ ਹੈ। PBW zinc 2, ਇਸ ਦੇ ਦਾਣਿਆਂ ਵਿੱਚ ਜ਼ਿੰਕ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਜ਼ਿੰਕ ਮਨੁੱਖੀ ਖੁਰਾਕ ਲਈ ਬਹੁਤ ਜ਼ਰੂਰੀ ਤੱਤ ਹੁੰਦਾ ਹੈ। ਜ਼ਿੰਕ ਇਮਿਊਨਿਟੀ ਵਧਾਉਂਦਾ ਹੈ। ਤਾਂ ਇਹਦਾ ਝਾੜ ਵੀ 23 ਕੁਇੰਟਲ ਹੈ ਪ੍ਰਤੀ ਏਕੜ ਹੈਗਾ ਇਸ ਕਿਸਮ ਦਾ। ਇੱਥੇ ਇਸ ਦਾ ਬੀਜ 20 ਕਿਲੋ ਦੀ ਪੈਕਿੰਗ ਵਿੱਚ 800 ਰੁਪਏ ਰੇਟ ਪਰ ਪੈਕੇਟ ਦੇ ਹਿਸਾਬ ਨਾਲ ਮਿਲ ਜਾਂਦਾ ਹੈ। ਇੱਕ PBW RS 1, ਇਹ ਦਾਣਿਆਂ ਵਿੱਚ ਰੈਜ਼ਿਸਟੈਂਸ ਸਟਾਰਚ ਦੀ ਮਾਤਰਾ ਵੱਧ ਹੁੰਦੀ ਹੈ। ਇਸ ਦਾ ਬਣਿਆ ਵਾ ਆਟਾ ਸ਼ੂਗਰ ਪੇਸ਼ੈਂਟ ਵਾਸਤੇ ਬਹੁਤ ਵਧੀਆ ਹੁੰਦਾ ਹੈ, ਕਿਉਂਕਿ ਰੈਜ਼ਿਸਟੈਂਸ ਸਟਾਰਚ ਟੁੱਟਦਾ ਨਹੀਂ ਅੰਦਰ, ਸ਼ੂਗਰ ਵਧਾਉਂਦਾ ਨਹੀਂ ਹੈ ਔਰ ਖੁਰਾਕੀ ਫਾਈਬਰ ਦੇ ਤੌਰ ਨਾਲ ਕੰਮ ਕਰਦਾ ਹੈ। ਇਸ ਦੀ ਬਿਜਾਈ ਤੁਸੀਂ, ਕਿਉਂਕਿ 146 ਦਿਨ ਲੈਂਦੀ ਹੈ, ਇਸ ਦੀ ਬਿਜਾਈ ਤੁਸੀਂ ਦੂਜੇ ਹਫਤੇ, ਨਵੰਬਰ ਦੇ ਦੂਜੇ ਹਫਤੇ ਤੋਂ ਲੈ ਕੇ ਚੌਥੇ ਹਫਤੇ ਤੱਕ ਕਰ ਸਕਦੇ ਹੋ। ਇੱਕ PBW ਇੱਕ ਚਪਾਤੀ, ਆ ਜਿਹੜੀ ਉੱਤਮ ਰੋਟੀ ਬਣਾਉਣ ਵਾਲੀ ਕਿਸਮ ਹੈਗੀ। ਇਸ ਦੀ ਰੋਟੀਆਂ ਨਰਮ ਬਣਦੀ ਹੈ, ਤਾਜ਼ੀ ਹੁੰਦੀ ਹੈ ਲੰਬੇ ਸਮੇਂ ਤੱਕ ਤਥਾ ਸਵਾਦ 'ਚ ਮਿੱਠੀ ਹੁੰਦੀ ਹੈ ਔਰ ਚਿੱਟੀ ਕਲਰ ਦੇ ਹੁੰਦੀ ਹੈ। ਇਸਦਾ ਝਾੜ 17.2 ਕੁਇੰਟਲ ਪ੍ਰਤੀ ਏਕੜ ਦਾ ਮਿਲ ਜਾਂਦਾ ਹੈ। ਇੱਥੇ ਇਸ ਦਾ ਸੀਡ 10 ਕਿਲੋ ਦੀ ਪੈਕਿੰਗ ਵਿੱਚ 450 ਪਰ ਪੈਕੇਟ ਦੇ ਹਿਸਾਬ ਨਾਲ ਮਿਲ ਜਾਂਦਾ ਹੈ। ਕੁਝ ਕਿਸਮਾਂ ਅਸੀਂ ਪਿਛੇਤੀ ਬਿਜਾਈ ਲਈ ਵੀ ਸਿਫਾਰਿਸ਼ ਕੀਤੀ ਹੋਈ ਹੈ, ਜਿਵੇਂ PBW 771 ਅਤੇ PBW 752। ਦੋਨੋਂ ਕਿਸਮਾਂ ਨੂੰ ਤੁਸੀਂ ਨਵੰਬਰ ਦੇ ਚੌਥੇ ਹਫ਼ਤੇ ਤੋਂ ਲੈ ਕੇ ਦਸੰਬਰ ਦੇ ਚੌਥੇ ਹਫ਼ਤੇ ਤੱਕ ਬੀਜ ਸਕਦੇ ਹੋ। 130 ਦਿਨਾਂ 'ਚ ਪੱਕ ਜਾਂਦੀ ਹੈ ਤਾਂ ਦੋਨੋਂ ਦਾ ਝਾੜ ਲਗਭਗ 19 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ। PBW 757 ਬਹੁਤ ਹੀ ਪਛੇਤੀ ਬਿਜਾਈ ਲਈ ਸਿਫਾਰਿਸ਼ ਕੀਤੀ ਗਈ ਹੈ, ਜਿਵੇਂ 15 ਜਨਵਰੀ ਤੱਕ ਇਹਨੂੰ ਬੀਜ ਸਕਦੇ ਹੋ ਤੁਸੀਂ। ਇਸ ਦਾ ਝਾੜ ਵੀ 15.8 ਕੁਇੰਟਲ ਮਿਲ ਜਾਂਦਾ ਹੈ ਔਰ 114 ਦਿਨਾਂ 'ਚ ਪੱਕ ਜਾਂਦੀ ਹੈ। ਹੁਣ ਆਪਾਂ ਗੱਲ ਕਰੀਏ ਦੂਜੀ ਅਨਾਜ ਦੀ ਫਸਲ ਜੌਂ। ਜੌਂ ਮਨੁੱਖ ਖੁਰਾਕ ਲਈ ਕਾਫੀ ਵਧੀਆ ਫਸਲ ਹੈ। ਇਸ ਵਿੱਚ ਗਲੂਕਨ ਅਤੇ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਅਸੀਂ ਇੱਕ ਕਿਸਮ ਸਿਫਾਰਿਸ਼ ਕੀਤੀ ਹੈ PL 891। ਆਹ ਦੋ ਕਤਾਰਾਂ ਵਾਲੀ ਛਿਲਕਾ ਰਹਿਤ ਕਿਸਮ ਹੈ। ਇਸ ਵਿੱਚ 4% ਬੀਟਾ ਗਲੂਕਨ, 12% ਪ੍ਰੋਟੀਨ ਹੁੰਦਾ ਹੈ। ਆਹ ਗਲੂਕਨ ਦਿਲ ਦੇ ਰੋਗਾਂ ਤੋਂ ਅਤੇ ਜਿਹੜੇ ਸ਼ੂਗਰ ਪੇਸ਼ੈਂਟ ਹੈ ਉਹ ਤੋਂ ਬਚਾਉਂਦੀ ਹੈ, ਸ਼ੂਗਰ ਤੋਂ ਬਚਾਉਂਦੀ ਹੈ। ਇਹਦਾ ਛਿਲਕਾ ਰਹਿਤ ਫਸਲ ਕਰਕੇ ਇਹਨੂੰ ਆਪਾਂ ਸਾਬਤ ਵੀ ਖਾ ਸਕਦੇ ਹਾਂ, ਰੋਟੀ ਵੀ ਬਣਾ ਸਕਦੇ ਹਾਂ, ਫਲੈਕਸ ਜਿਹੜੇ ਹੈ ਉਤਪਾਦ ਉਹ ਵੀ ਕੱਢ ਸਕਦੇ ਹਾਂ। ਕਾਫੀ ਇਹਦਾ ਸੱਤੂ ਕਾਫੀ ਤਾਕਤਵਰ ਹੁੰਦਾ ਹੈ। ਇਹਦਾ ਔਸਤ ਝਾੜ ਪ੍ਰਤੀ ਏਕੜ 16.8 ਕੁਇੰਟਲ ਮਿਲ ਜਾਂਦਾ ਹੈ। ਇਸ ਦਾ ਬੀਜ ਇੱਥੇ ਵੀ ਮਿਲ ਜਾਂਦਾ ਹੈ। 5 ਕਿਲੋ ਦੀ ਪੈਕਿੰਗ 'ਚ 200 ਰੁਪਏ ਪਰ ਪੈਕੇਟ ਦੇ ਰੇਟ 'ਤੇ ਸੀਡ ਮਿਲਦਾ ਪਿਆ ਹੈ। ਦੂਜੀ 807, PL 807 ਆ 6 ਕਤਾਰੀ ਫੀਡ ਵਾਲੀ ਕਿਸਮ ਹੈਗੀ। ਆ 107 ਦਿਨਾਂ 'ਚ ਪੱਕ ਜਾਂਦੀ ਹੈ ਅਤੇ 17.2 ਕੁਇੰਟਲ ਪ੍ਰਤੀ ਏਕੜ ਦਾ ਝਾੜ ਵੀ ਦੇ ਦਿੰਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਛੋਲਿਆਂ ਦੀ। ਪੰਜਾਬ ਵਿੱਚ ਛੋਲੇ ਹਾੜੀਆਂ ਦੀ ਮਹੱਤਵਪੂਰਨ ਫਸਲ ਹੈ। ਛੋਲਿਆਂ ਦਾ ਸਹੀ ਸਮੇਂ ਬਿਜਾਈ ਦਾ 25 ਅਕਤੂਬਰ ਤੋਂ ਲੈ ਕੇ 10 ਨਵੰਬਰ ਤੱਕ ਹੁੰਦਾ ਹੈ। ਅਗਰ ਆਪਾਂ ਅਗੇਤੀ ਬੀਜਦੇ ਹਾਂ ਤਾਂ ਉਹਨਾਂ ਨੂੰ ਉਖੇੜੀ ਦੀ ਬਿਮਾਰੀ ਦਾ ਰੋਗ ਲੱਗਣ ਦਾ ਡਰ ਰਹਿੰਦਾ ਹੈ। ਅਗੇਤੀ ਬੀਜੀ ਹੋਈ ਕਿਸਮ ਕਾਫੀ ਵਾਰੀ ਲੋੜ ਤੋਂ ਜ਼ਿਆਦਾ ਵੱਧ ਜਾਂਦੀ ਹੈ ਤਾਂ ਉਹਨਾਂ ਨੂੰ ਫਲੀਆਂ ਨਹੀਂ ਲੱਗਦੀਆਂ, ਝਾੜ ਤਾਂ ਕਰਕੇ ਘਟ ਜਾਂਦਾ ਹੈ। ਜਦਕਿ ਪਛੇਤੀ ਬੀਜੀ ਹੋਈ ਫਸਲ ਦੇ ਜੜ੍ਹਾਂ ਅਤੇ ਪੱਤਰਾਂ ਪੂਰੀ ਤਰ੍ਹਾਂ ਫਲ ਫੁੱਲ ਨਹੀਂ ਸਕਦੇ, ਫਿਰ ਉਹ ਝਾੜ ਨੂੰ ਘਟਾ ਦਿੰਦੀ ਹੈ। ਇੱਕ ਅਸੀਂ ਪਿਛਲੇ ਸਾਲ ਕਿ ਕਿਸਮ ਸਿਫਾਰਿਸ਼ ਕੀਤੀ ਸੀਗੀ PBG 10। ਇਸ ਦੇ ਬੂਟੇ ਕਾਫੀ ਉੱਚੇ ਅਤੇ ਅਧਰ ਪਖੜੇ ਹੁੰਦੇ ਹਨ। ਜਿਹੜੇ ਇਸ ਦੇ ਦਾਣੇ ਹੈ ਬਾਕੀ ਕਿਸਮਾਂ ਨਾਲੋਂ ਮੋਟੇ ਹੁੰਦੇ ਹਨ। 100 ਦਾਣੇ ਦਾ ਭਾਰ ਤਕਰੀਬਨ 25.9 ਗ੍ਰਾਮ ਹੁੰਦਾ ਹੈ। ਆਹ ਕਿਸਮ ਝੁਲਸ ਰੋਗ ਅਤੇ ਭੂਰਾ ਸੜਾ ਰੋਗ ਨੂੰ ਕਾਫੀ ਹੱਦ ਤੱਕ ਸਹਾਰ ਲੈਂਦੀ ਹੈ। 150 ਦਿਨ ਦੇ ਅੰਤਰਾਲ 'ਚ ਪੱਕ ਜਾਂਦੀ ਹੈ ਤਾਂ ਇਸ ਦਾ ਔਸਤ ਝਾੜ 8.6 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ। ਇਸ ਦਾ ਸੀਡ ਵੀ ਇੱਥੇ ਮਿਲਦਾ ਪਿਆ ਹੈ। 2 ਕਿਲੋ ਦੀ ਪੈਕਿੰਗ ਵਿੱਚ 250 ਰੁਪਏ ਪਰ ਪੈਕੇਟ ਦੇ ਹਿਸਾਬ ਨਾਲ ਸੀਡ ਮਿਲਦਾ ਪਿਆ ਹੈ। ਕਾਬਲੀ ਛੋਲੇ ਦੀ ਕਿਸਮ L 552, ਆ ਕਿਸਮ ਨੂੰ ਫੂਲ ਅੱਗੇ ਤੇ ਆਉਂਦੇ ਹਨ ਅਤੇ ਆਹ ਕਿਸਮ 157 ਦਿਨਾਂ 'ਚ ਪੱਕ ਜਾਂਦੀ ਹੈ। ਇਸ ਦਾ ਔਸਤ ਝਾੜ 7.3 ਕੁਇੰਟਲ ਪ੍ਰਤੀ ਏਕੜ ਹੁੰਦਾ ਹੈ ਤਥਾ 100 ਗ੍ਰਾਮ ਦਾਣੇ ਦਾ ਭਾਰ, ਥੋੜ੍ਹਾ ਸਾਈਜ਼ ਵੱਡੀ ਹੁੰਦੀ ਹੈ ਤਾਂ ਕਰਕੇ 100 ਗ੍ਰਾਮ ਦਾਣੇ ਦਾ ਭਾਰ 33.6 ਗ੍ਰਾਮ ਹੁੰਦਾ ਹੈ।
ਮਸਰ ਦੀ ਕਿਸਮ LL 1373, ਇਸ ਦੇ ਬੂਟੇ ਛੋਟੇ, ਖੜਵੇ, ਸ਼ਾਖਾਵਾਂ ਅਤੇ ਫਲੀਆਂ ਨਾਲ ਭਰਪੂਰ ਹੁੰਦੇ ਹਨ। ਇਹਨੂੰ ਕੁੰਗੀ ਰੋਗ ਘੱਟ ਲੱਗਦਾ ਹੈ, ਕੇਵਲ 140 ਦਿਨ ਲੈਂਦੀ ਹੈ ਔਰ ਇਸ ਦੇ ਦਾਣੇ ਬਾਕੀ ਕਿਸਮ ਨਾਲੋਂ ਮੋਟੇ ਹੁੰਦੇ ਹਨ ਔਰ ਝਾੜ 5.1 ਕੁਇੰਟਲ ਪ੍ਰਤੀ ਏਕੜ ਦੇ ਜਾਂਦਾ ਹੈ। ਇਸ ਦਾ ਬੀਜ 2 ਕਿਲੋ ਦੀ ਪੈਕਿੰਗ ਵਿੱਚ 200 ਰੁਪਏ ਪਰ ਪੈਕੇਟ ਦੇ ਹਿਸਾਬ ਨਾਲ ਇੱਥੇ ਮਿਲਦਾ ਪਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਤੇਲ ਬੀਜ ਦੀ ਫਸਲਾਂ ਬਾਰੇ 'ਚ। ਪਹਿਲਾਂ ਰਾਈਆਂ ਦੀ ਕਿਸਮ TL 17, ਆਹ ਕਿਸਮ ਸਿਰਫ 90 ਦਿਨਾਂ 'ਚ ਪੱਕ ਜਾਂਦੀ ਹੈ, ਤਾਂ ਕਰਕੇ ਆਹ ਕਿਸਮ ਬਹੁ ਫਸਲੀ ਚੱਕਰ ਲਈ ਵਧੇਰੇ ਢੁਕਵੀਂ ਹੈ ਔਰ ਇਸ ਕਿਸਮ ਨੂੰ ਤੁਸੀਂ ਸਾਰੇ ਸਤੰਬਰ 'ਚ ਕਦੇ ਵੀ ਬੀਜ ਸਕਦੇ ਹੋ। ਇਸਦਾ ਔਸਤ ਝਾੜ 5.2 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲ ਜਾਂਦਾ ਹੈ। ਤਾਂ ਇਸ ਕਿਸਮ ਦਾ ਬੀਜ ਇੱਥੇ 500 ਗ੍ਰਾਮ ਦੀ ਪੈਕਿੰਗ ਵਿੱਚ 100 ਰੁਪਏ ਪਰ ਪੈਕੇਟ ਦੇ ਹਿਸਾਬ ਨਾਲ ਮਿਲਦਾ ਪਿਆ ਹੈ। ਰਾਈਆਂ ਵਿੱਚ ਅਸੀਂ ਇਸ ਵਾਰੀ ਇੱਕ ਨਵੀਂ ਕਿਸਮ ਸਿਫਾਰਿਸ਼ ਕੀਤੀ ਹੈ, PHR 127। ਆਹ ਕਿਸਮ 15 ਅਕਤੂਬਰ ਤੋਂ ਲੈ ਕੇ 15 ਨਵੰਬਰ ਤੱਕ ਬੀਜ ਸਕਦੇ ਹਾਂ ਤੇ ਔਸਤ ਝਾੜ 9.5 ਕੁਇੰਟਲ ਮਿਲ ਜਾਂਦਾ ਹੈ। ਇਸ ਤੇਲ ਦੀ ਮਾਤਰਾ, ਬੀਜ ਵਿੱਚ ਤੇਲ ਦੀ ਮਾਤਰਾ 39.3% ਹੁੰਦੀ ਹੈ। ਇੱਕ ਦੋਗਲੀ ਕਿਸਮ RCH 1 ਆ ਸਪੈਸ਼ਲੀ ਦੱਖਣ ਪੱਛਮੀ ਇਲਾਕੇ ਲਈ ਸਿਫਾਰਿਸ਼ ਕੀਤੀ ਗਈ ਹੈ, ਜਿਹੜਾ ਆਪਣਾ ਫਰੀਦਕੋਟ, ਫਿਰੋਜ਼ਪੁਰ, ਮਾਨਸਾ ਏਰੀਆ ਹੈਗਾ। ਇਸ ਦੇ ਬੂਟੇ ਲੰਬੇ ਕੱਦ ਦੇ ਅਤੇ ਭਰਪੂਰ ਸ਼ਾਖਾਵਾਂ ਵਾਲੀ ਦੋਗਲੀ ਆ ਕਿਸਮ ਹੈ। ਇਹਦਾ ਔਸਤ ਝਾੜ 9.2 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ ਤਥਾ 152 ਦਿਨ ਵਿੱਚ ਪੱਕ ਜਾਂਦੀ ਹੈ। ਗੋਭੀ ਸਰੋਂ ਦੀ ਵੀ ਇਸ ਇੱਕ ਵੈਰਾਈਟੀ ਇਸ ਸਾਲ ਅਸੀਂ ਲਈ ਸਿਫਾਰਿਸ਼ ਕੀਤੀ ਹੈ, PGSH 2155। ਇਸ ਦੀ ਬਿਜਾਈ ਤੁਸੀਂ 10 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਕਰ ਸਕਦੇ ਹੋ। ਇਸ ਕਿਸਮ ਨੂੰ ਚਿੱਟੀ ਗੁੰਗੀ ਨਹੀਂ ਲੱਗਦੀ। ਇਹਦਾ ਔਸਤ ਝਾੜ 9.7 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ ਤਥਾ ਬੀਜ ਵਿੱਚ ਤੇਲ ਦੀ ਮਾਤਰਾ 41.2% ਹੋ ਜਾਂਦਾ ਹੈ। ਕੁਛ ਚਾਰੇ ਦੇ ਫਸਲੇ 'ਚ ਵੀ ਅਸੀਂ ਗੱਲ ਕਰ ਲੈਂਦੇ ਹਾਂ। ਚਾਰਾ ਤੁਸੀਂ ਇੱਕ ਚੀਜ਼ ਧਿਆਨ ਰੱਖਣੀ ਹੈ ਕਿ ਦਾਣੇ ਤੋਂ ਮੁਕਾਬਲੇ ਫਲੀਦਾਰ ਚਾਰੇ ਤੋਂ ਪ੍ਰੋਟੀਨ ਜ਼ਿਆਦਾ ਵਧੀਆ ਮਿਲਦਾ ਹੈ, ਤਾਂ ਕਰਕੇ ਰਲਿਆ ਮਿਲਿਆ ਚਾਰਾ ਹੀ ਤੁਸੀਂ ਪੈਦਾ ਕਰੋ, ਜਿਵੇਂ ਫਲੀਦਾਰ ਹੋ ਗਿਆ ਬਰਸੀਮ, ਸਿੰਜੀ ਅਤੇ ਗੈਰ ਫਲੀਦਾਰ ਜਿਵੇਂ ਜਵੀਂ ਆਦਿ। ਗੱਲ ਇਸ ਦੀ ਅਗਰ ਤੁਸੀਂ ਗੁਣਵੱਤਾ ਵਾਲਾ ਚਾਰਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਹੀ ਸਟੇਜ 'ਤੇ ਕਟਾਈ ਕਰਨੀ ਚਾਹੀਦੀ ਹੈ ਔਰ ਇੱਕ ਹਫ਼ਤਾ ਪਹਿਲਾਂ, ਕਟਾਈ ਤੋਂ ਇੱਕ ਹਫ਼ਤਾ ਪਹਿਲਾਂ ਪਾਣੀ ਜ਼ਰੂਰ ਲਾਉਣਾ ਹੈ। ਬਰਸੀਮ ਦੀ ਦੋ ਕਿਸਮਾਂ BL 44 ਤੇ BL 42। BL 42 ਦਾ ਔਸਤ ਝਾੜ 440 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ। ਇਸ ਦਾ ਇੱਥੇ ਬੀਜ ਮਿਲ ਹੀ ਜਾਂਦਾ ਹੈ। ਔਰ ਦੂਜੀ ਜਵੀ। ਜਵੀ ਫਸਲ ਅਗਰ ਖੁਰਾਕ ਦੀ ਗੱਲ ਕरें ਤਾਂ ਜਵੀ ਦਾ ਨੰਬਰ ਬਰਸੀਮ ਤੋਂ ਬਾਅਦ ਆਉਂਦਾ ਹੈ। OL 17 ਇੱਕ ਇੱਕ ਕਟਾਈ ਵਾਲੀ ਕਿਸਮ ਹੈ, OL 16 ਦੋਹਰੀ ਕਿਸਮ ਹੈ ਔਰ 214 ਇੱਕ ਦੋ ਕਟਾਈ ਵਾਲੀ ਕਿਸਮ ਹੈ। OL 17 ਇਸ ਵਾਰ ਅਸੀਂ ਨਈ ਸਿਫਾਰਿਸ਼ ਕੀਤੀ ਹੈ। ਇਸ ਦਾ ਝਾੜ 315 ਪ੍ਰਤੀ ਕੁਇੰਟਲ ਹੈ ਤਾਂ ਔਸਤ ਬੀਜ ਦਾ ਝਾੜ 9.6 ਕੁਇੰਟਲ ਹੈ। ਔਰ OL 16 ਦਾ 70 ਬਿਜਾਈ ਤੋਂ 70 ਦਿਨਾਂ ਬਾਅਦ 90 ਕੁਇੰਟਲ ਦਾ ਝਾੜ ਦੇ ਦਿੰਦੀ ਹੈ ਤਥਾ ਉਸ ਤੋਂ ਬਾਅਦ ਬੀਜ ਦਾ ਝਾੜ 7.6 ਕੁਇੰਟਲ ਪ੍ਰਤੀ ਏਕੜ ਮਿਲ ਜਾਂਦਾ ਹੈ। ਰਾਈ ਘਾਹ ਦੇ ਵਿੱਚ ਪ੍ਰੋਟੀਨ ਅਤੇ ਨਿਸ਼ਾਸਤੇ ਕਾਫੀ ਮਾਤਰਾ 'ਚ ਹੁੰਦੇ ਹੈ। ਰਾਈ ਗਰਾ 2 ਆ ਤੁਸੀਂ ਸਤੰਬਰ ਦੇ ਆਖਰੀਲੇ ਹਫਤੇ ਤੋਂ ਲੈ ਕੇ ਸ਼ੁਰੂ ਅਕਤੂਬਰ ਦੇ ਪਹਿਲੇ ਹਫਤੇ ਤੱਕ ਬੀਜ ਸਕਦੇ ਹੋ। ਇਸ ਦੀ 6 ਕਟਾਈਆਂ ਤੁਸੀਂ ਲੈ ਸਕਦੇ ਹੋ ਔਰ 6 ਕਟਾਈਆਂ ਤੋਂ ਔਸਤਨ 327 ਕੁਇੰਟਲ ਪ੍ਰਤੀ ਏਕੜ ਦਾ ਚਾਰਾ ਮਿਲ ਜਾਂਦਾ ਹੈ। ਇਸ ਦਾ ਬੀਜ 1 ਕਿਲੋ ਦੀ ਪੈਕਿੰਗ ਵਿੱਚ 300 ਰੁਪਏ ਰੇਟ 'ਤੇ ਮਿਲ ਜਾਂਦਾ ਹੈ। ਇੱਥੇ ਅਸੀਂ ਹੋਰ ਵੀ ਕੁਝ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਸਟਾਲ ਇੱਥੇ ਲੱਗੀ ਪਈ ਹੈ, ਬੀਜ ਦੇ ਸੈਂਪਲ ਵੀ ਰੱਖੇ ਹੋਏ ਹੈ, ਤੁਸੀਂ ਦੇਖ ਸਕਦੇ ਹੋ। ਆਪਣੀ ਟੈਕਨੋਲੋਜੀ ਪਾਰਕ ਵਿੱਚ ਵੀ ਅਸੀਂ ਕਿਸਮਾਂ ਲਾਈ ਹੋਈਆਂ, ਉਹ ਵੀ ਤੁਸੀਂ ਜ਼ਰੂਰ ਮੁੱਲਾਂਕਣ ਕਰੋ। ਔਰ ਹੋਰ ਵੀ ਬਥੇਰੀ ਤੁਸੀਂ ਅਗਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਤੁਸੀਂ ਇੱਥੇ ਵਿਜ਼ਿਟ ਕਰੋ। ਮੈਨੂੰ ਸੁਣਨ।